ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਘਰੋਂ ਬਾਹਰ ਨਿਕਲਦੇ ਸਮੇਂ 13 ਵਾਰ ਇਸ ਸ਼ਬਦ ਦਾ ਜਾਪ ਕਰੋ। ਪਿਆਰੀ ਸਾਧ ਸੰਗਤ ਜੀ, ਫਿਰ ਦੇਖਣਾ ਮੇਰੇ ਵਾਹਿਗੁਰੂ ਜੀ ਸਾਡੇ ਕਾਜ ਰਾਸ ਕਰਨਗੇ। ਉਹ ਕਿਹੜਾ ਸ਼ਬਦ ਹੈ, ਕਿਸ ਤਰ੍ਹਾਂ ਇਸ ਸ਼ਬਦ ਦਾ ਜਾਪ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਇਸ ਲਈ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਕਈ ਵਾਰ ਆਪਾਂ ਆਪਣੇ ਘਰ ਤੋਂ ਬਾਹਰ ਬੜਾ ਹੀ ਜ਼ਰੂਰੀ ਕੰਮ ਕਰਨ ਦੇ ਵਾਸਤੇ ਜਾਂਦੇ ਹਾਂ। ਕਈ ਵਾਰ ਅਹਿਮ ਫੈਸਲਾ ਸੁਣਨ ਜਾਣਾ ਹੋਵੇ ਜਾਂ ਫਿਰ ਸੁਣਾਉਣ ਜਾਣਾ ਹੁੰਦਾ ਹੈ। ਕਈ ਵਾਰ ਕਿਸੇ ਬੱਚੇ ਬੱਚੀ ਦਾ ਰਿਸ਼ਤਾ ਕਰਨ ਜਾਣਾ ਹੁੰਦਾ ਹੈ ਜਾਂ ਕਈ ਵਾਰ ਬੱਚੇ ਨੌਕਰੀ ਲਈ ਇੰਟਰਵਿਊ ਦੇਣ ਦੇ ਲਈ ਜਾਂਦੇ ਨੇ। ਤਾਂ ਇਹ ਸਾਰੇ ਕੰਮਾਂ ਤੇ ਜਾਣ ਤੋਂ ਪਹਿਲਾਂ ਕਿਹੜੇ ਸ਼ਬਦ ਦਾ ਜਾਪ ਕਰਕੇ ਜਾਣਾ ਚਾਹੀਦਾ ਹੈ, ਇਹ ਦੱਸਣ ਤੋਂ ਪਹਿਲਾਂ ਇੱਕ ਸਾਖੀ ਸਾਂਝੀ ਕਰਨ ਜਾ ਰਹੀ ਹਾਂ। ਸੰਗਤ ਜੀ, ਸਾਖੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਇੱਕ ਗਰੀਬ ਆਦਮੀ ਆਇਆ। ਉਹ ਗਰੀਬ ਤਾਂ ਜ਼ਰੂਰ ਸੀ, ਪਰ ਗੁਣੀ ਵੀ ਬਹੁਤ ਸੀ। ਉਹ ਅੱਖਰ ਜੋੜ ਕੇ ਕਵਿਤਾ ਲਿਖ ਲੈਂਦਾ ਸੀ। ਕਵਿਤਾ ਲਿਖਣ ਦੇ ਗੁਣ ਹਰੇਕ ਵਿੱਚ ਨਹੀਂ ਹੁੰਦੇ। ਉਹ ਕਵੀ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਆਇਆ। ਉਹ ਪੈਰਾਂ ਤੋਂ ਨੰਗਾ ਸੀ, ਕੱਪੜੇ ਉਸਦੇ ਮੈਲੇ ਸਨ। ਦਰਬਾਰ ਦੇ ਵਿੱਚ ਆ ਕੇ ਸਿੰਘਾਂ ਨੂੰ ਉਸਨੇ ਪੁੱਛਿਆ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਕਵੀ ਦਰਬਾਰ ਕਦੋਂ ਲਗਾਉਂਦੇ ਹਨ? ਗਰੀਬ ਬੰਦੇ ਤੇ ਰੱਬ ਨੂੰ ਜਾਂ ਰੱਬ ਦੇ ਪਿਆਰਿਆਂ ਨੂੰ ਤਾਂ ਤਰਸ ਆਉਂਦਾ ਹੈ, ਨਹੀਂ ਤਾਂ ਆਮ ਤੌਰ ਤੇ ਲੋਕ ਤਾਂ ਉਸ ਦਾ ਮਜ਼ਾਕ ਹੀ ਉਡਾਉਂਦੇ ਹਨ। ਜਦੋਂ ਉਸਨੇ ਪੁੱਛਿਆ ਤਾਂ ਸਿੱਖ ਉਸ ਨੂੰ ਕਹਿਣ ਲੱਗੇ, ਤੂੰ ਕੀ ਲੈਣਾ ਹੈ? ਉਹ ਕਹਿੰਦਾ, ਜੀ ਮੈਂ ਕਵੀ ਹਾਂ। ਉਹ ਸਿੱਖ ਹੱਸੇ ਤੇ ਕਹਿੰਦੇ, ਕਵੀਆਂ ਵਾਲੇ ਤਾਂ ਤੇਰੇ ਕੱਪੜੇ ਨਹੀਂ, ਮੈਲੇ ਤੇ ਬਸਤਰ ਹਨ, ਤੂੰ ਕਹਿੰਦਾ ਏ ਮੈਂ ਕਵੀ ਹਾਂ। ਕਵੀ ਉਹਨਾਂ ਦੀ ਗੱਲ ਸੁਣ ਕੇ ਚੁੱਪ ਕਰ ਗਿਆ। ਫਿਰ ਇੱਕ ਸਿੱਖ ਨੂੰ ਦਇਆ ਆਈ ਤੇ ਉਸਨੇ ਕਿਹਾ, ਕੋਈ ਨਾ, ਉਦਾਸ ਨਾ ਹੋ, ਸ਼ਾਮੀ 4 ਵਜੇ ਦਸਵੇਂ ਪਾਤਸ਼ਾਹ ਕਵੀ ਦਰਬਾਰ ਲਗਾਉਂਦੇ ਹਨ, ਤੂੰ ਵੀ ਆ ਜਾਵੀਂ। ਕਲਗੀਧਰ ਪਾਤਸ਼ਾਹ ਜੀ ਦਾ ਦਰਬਾਰ ਸਜਿਆ। ਉਹ ਕਵੀ ਵੀ ਦਰਬਾਰ ਦੇ ਵਿੱਚ ਆ ਗਿਆ। ਉਸ ਦੇ ਵੱਲ ਦੇਖ ਕੇ ਪਾਤਸ਼ਾਹ ਜੀ ਨੇ ਪੁੱਛਿਆ, ਤੁਸੀਂ ਕੌਣ ਹੋ? ਉਹ ਕਹਿੰਦਾ, ਜੀ ਮੈਂ ਛੋਟਾ ਜਿਹਾ ਕਵੀ ਹਾਂ। ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਕਿੱਥੋਂ ਆਏ ਹੋ? ਉਹ ਕਹਿੰਦਾ, ਜੀ ਮੈਂ ਕਾਟੋ ਰਿਆਸਤ ਤੋਂ ਆਇਆ ਹਾਂ। ਪਾਤਸ਼ਾਹ ਜੀ ਕਹਿੰਦੇ ਕਿ ਤੇਰਾ ਨਾਮ ਕੀ ਹੈ? ਉਹ ਬਹੁਤ ਗੁਣੀ ਕਵੀ ਸੀ। ਉਹ ਕਹਿੰਦਾ, ਜੀ ਗਰੀਬਾਂ ਦਾ ਕਿਹੜਾ ਨਾਮ ਹੁੰਦਾ ਹੈ, ਨਾਮ ਤਾਂ ਅਮੀਰਾਂ ਦਾ ਹੁੰਦਾ ਹੈ। ਗਰੀਬੀ ਵਿੱਚ ਤਾਂ ਚੰਗੇ ਭਲੇ ਦਾ ਵੀ ਨਾਮ ਵਿਗੜ ਜਾਂਦਾ ਹੈ। ਪਾਤਸ਼ਾਹ ਖੁਸ਼ ਹੋਏ ਤੇ ਬਚਨ ਕਰਨ ਲੱਗੇ, ਭਾਈ ਫਿਰ ਤੇਰੇ ਮਾਂ ਪਿਓ ਨੇ ਤੇਰਾ ਕੀ ਨਾਮ ਰੱਖਿਆ ਹੈ, ਉਹ ਦੱਸੋ। ਉਹ ਬੋਲਿਆ, ਜੀ ਮਾਂ ਪਿਓ ਨੇ ਮੇਰਾ ਨਾਮ ਰੱਖਿਆ ਸੀ ਹੰਸ ਰਾਮ, ਪਰ ਗੁਰੂ ਜੀ ਮੈਂ ਆਪਣੇ ਕੰਨਾਂ ਨਾਲ ਕਦੇ ਆਪਣਾ ਨਾਮ ਨਹੀਂ ਸੁਣਿਆ। ਸਾਰੇ ਲੋਕ ਮੈਨੂੰ ਹੰਸੂ ਹੰਸੂ ਕਹਿੰਦੇ ਹਨ।
ਗੁਰੂ ਜੀ ਉਸ ਦੀ ਗੱਲ ਸੁਣ ਕੇ ਬਹੁਤ ਪ੍ਰੇਮ ਦੇ ਨਾਲ ਬਚਨ ਕਰਨ ਲੱਗੇ, ਕਵੀ ਹੰਸ ਰਾਮ ਜੀ, ਸੁਣਾਓ ਕੋਈ ਕਵਿਤਾ। ਫਿਰ ਕਲਗੀਧਰ ਪਾਤਸ਼ਾਹ ਜੀ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਉਹ ਬਹੁਤ ਖੁਸ਼ ਹੋਇਆ ਤੇ ਇੱਕ ਕਵਿਤਾ ਪਾਤਸ਼ਾਹ ਜੀ ਨੂੰ ਸੁਣਾਈ। ਜਦੋਂ ਇੱਕ ਕਵਿਤਾ ਸੁਣੀ, ਪਾਤਸ਼ਾਹ ਕਹਿੰਦੇ ਕਿ ਇੱਕ ਹੋਰ ਸੁਣਾਓ। ਉਸਨੇ ਇੱਕ ਹੋਰ ਸੁਣਾਈ। ਫਿਰ ਪਾਤਸ਼ਾਹ ਕਹਿੰਦੇ ਕਿ ਹੋਰ ਸੁਣਾਓ। ਉਸਨੇ ਫਿਰ ਇੱਕ ਹੋਰ ਕਵਿਤਾ ਸੁਣਾਈ। ਹਜ਼ੂਰ ਪਾਤਸ਼ਾਹ ਜੀ ਕਹਿੰਦੇ ਕਿ ਜੋ ਵੀ ਹੋਰ ਆਉਂਦਾ ਹੈ ਉਹ ਸੁਣਾਓ। ਫਿਰ ਸਵਾ ਘੰਟਾ ਪਾਤਸ਼ਾਹ ਉਸ ਤੋਂ ਕਵਿਤਾ ਸੁਣਦੇ ਰਹੇ। ਜਦੋਂ ਗੁਰੂ ਪਾਤਸ਼ਾਹ ਜੀ ਉਸ ਦੀ ਕਵਿਤਾ ਸੁਣ ਕੇ ਬਹੁਤ ਪ੍ਰਸੰਨ ਹੋਏ ਤਾਂ ਪਾਤਸ਼ਾਹ ਭਰੇ ਦਰਬਾਰ ਦੇ ਵਿੱਚ ਖਜ਼ਾਨਚੀ ਨੂੰ ਕੋਲ ਬੁਲਾ ਕੇ ਪੁੱਛਿਆ ਕਿ ਦੇਖੋ, ਗੁਰੂ ਕੇ ਖਜ਼ਾਨੇ ਦੇ ਵਿੱਚ ਕਿੰਨੀ ਮਾਇਆ ਪਈ ਹੈ। ਖਜ਼ਾਨਚੀ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ ਅਤੇ ਖਜ਼ਾਨਾ ਦੇਖਿਆ। ਆ ਕੇ ਗੁਰੂ ਜੀ ਕੋਲ ਬੇਨਤੀ ਕੀਤੀ, ਗੁਰੂ ਜੀ, ਖਜ਼ਾਨੇ ਦੇ ਵਿੱਚ 18,000 ਸੋਨੇ ਦੀਆਂ ਮੋਹਰਾਂ ਪਈਆਂ ਹਨ। ਗੁਰੂ ਜੀ ਨੇ ਖਜ਼ਾਨਚੀ ਨੂੰ ਬਚਨ ਕੀਤਾ ਕਿ ਸਾਰੇ ਖਜ਼ਾਨਿਆਂ ਨੂੰ ਥੈਲਿਆਂ ਦੇ ਵਿੱਚ ਭਰ ਲਿਆਓ ਅਤੇ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਜਦੋਂ ਪਾਤਸ਼ਾਹ ਜੀ ਤੋਂ ਇਹ ਬਚਨ ਸੁਣਿਆ ਤਾਂ ਕਵੀ ਨੇ ਹੱਥ ਜੋੜ ਕੇ ਅੱਖਾਂ ਭਰ ਲਈਆਂ ਤੇ ਪੁੱਛਣ ਲੱਗਾ, ਗੁਰੂ ਮਹਾਰਾਜ ਜੀ, ਗੁਰੂ ਪਾਤਸ਼ਾਹ ਜੀ, ਤੁਸੀਂ ਮਜ਼ਾਕ ਕਰਦੇ ਹੋ। ਪਾਤਸ਼ਾਹ, ਮੈਨੂੰ ਤਾਂ 2-4 ਮੋਹਰਾਂ ਦੇ ਦਿਓ, ਮੇਰੀ ਗਰੀਬੀ ਕੱਟੀ ਜਾਣੀ ਹੈ, ਮੈਂ ਇੰਨਾ ਖਜ਼ਾਨਾ ਕੀ ਕਰਨਾ ਹੈ? ਗੁਰੂ ਜੀ ਕਹਿੰਦੇ, ਕਵੀ ਹੰਸ ਰਾਮ ਜੀ, ਅਸੀਂ ਤੁਹਾਨੂੰ ਗਰੀਬ ਨਹੀਂ ਰਹਿਣ ਦੇਣਾ, ਅਸੀਂ ਤੁਹਾਨੂੰ ਰਾਜੇ ਬਣਾਉਣਾ ਹੈ। ਮਾਇਆ ਦੀਆਂ ਥੈਲੀਆਂ ਭਰ ਕੇ ਲਿਆਂਦੀਆਂ ਗਈਆਂ, ਸਾਰਾ ਖਜ਼ਾਨਾ ਭਰ ਦਿੱਤਾ ਗਿਆ। ਭਰੇ ਦੀਵਾਨ ਦੇ ਵਿੱਚ ਸਾਰੇ ਹੈਰਾਨ ਹੋ ਕੇ ਦੇਖਣ ਲੱਗ ਪਏ। ਫਿਰ ਗੁਰੂ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਸਿੰਘੋ, ਜਿਹੜਾ ਹਾਥੀ ਗਵਾਲੀਅਰ ਦੀ ਸੰਗਤ ਨੇ ਭੇਟ ਕੀਤਾ ਹੈ, ਉਸ ਹਾਥੀ ਤੇ ਪਾਲਕੀ ਸਜਾਓ ਤੇ ਉਹ ਹਾਥੀ ਵੀ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਜਦੋਂ ਕਿਤੇ ਆਇਆ ਕਰਨ, ਹਾਥੀਆਂ ਤੇ ਆਇਆ ਕਰਨ, ਕਿਉਂਕਿ ਰਾਜੇ ਹਾਥੀਆਂ ਤੇ ਹੀ ਸੌਂਦੇ ਹਨ। ਗੁਰੂ ਜੀ ਨੇ ਕਵੀ ਹੰਸ ਰਾਮ ਜੀ ਨੂੰ ਖਜ਼ਾਨਾ ਵੀ ਦਿੱਤਾ ਤੇ ਹਾਥੀ ਵੀ ਦਿੱਤਾ। ਜਦੋਂ ਕਵੀ ਹੰਸ ਰਾਮ ਜੀ ਅਨੰਦਪੁਰ ਸਾਹਿਬ ਤੋਂ ਚੱਲਣ ਲੱਗੇ ਤੇ ਗੁਰੂ ਜੀ ਨੇ 11 ਸਿੰਘ ਨਾਲ ਭੇਜੇ, ਘੋੜਿਆਂ ਤੇ ਖਜ਼ਾਨਾ ਲੱਦਿਆ ਤੇ ਬਚਨ ਕੀਤੇ ਕਿ ਜਾਓ, ਕਵੀ ਜੀ ਨੂੰ ਇਸੇ ਪਿੰਡ ਵਿੱਚ ਛੱਡ ਆਓ। ਤਾਂ ਇੱਕ ਪਿੰਡ ਦੇ ਲੋਕ ਖੜ੍ਹ ਖੜ੍ਹ ਕੇ ਦੇਖਣ ਕਿ ਗੁਰੂ ਜੀ ਨੇ ਕਵੀ ਹੰਸ ਰਾਮ ਜੀ ਨੂੰ ਰਾਜਾ ਬਣਾ ਦਿੱਤਾ ਹੈ। ਜਦੋਂ ਉਹ ਕਵੀ ਜੀ ਤੁਰਨ ਲੱਗੇ ਤਾਂ ਰੋ ਪਏ ਤੇ ਗੁਰੂ ਜੀ ਕਹਿੰਦੇ, ਕਵੀ ਜੀ, ਕਿਉਂ ਰੋਂਦੇ ਹੋ? ਉਹ ਕਹਿੰਦੇ, ਗੁਰੂ ਜੀ, ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਆਪ ਦਿੱਤਾ। ਮਹਾਰਾਜ, ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਆਪ ਦਿੱਤਾ। ਹੁਣ ਮੇਰੇ ਤੇ ਇੱਕ ਕਿਰਪਾ ਕਰ ਦਿਓ, ਇੱਕ ਚੀਜ਼ ਮੈਂ ਤੁਹਾਡੇ ਤੋਂ ਮੰਗ ਕੇ ਲੈਣਾ ਚਾਹੁੰਦਾ ਹਾਂ। ਉਹ ਕਹਿੰਦੇ ਕਿ ਤੁਸੀਂ ਮੇਰੇ ਤੇ ਕਿਰਪਾ ਕੀਤੀ, ਮੈਨੂੰ ਹਾਥੀ ਦਿੱਤਾ, ਮਾਇਆ ਦਿੱਤੀ, ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੈ, ਮੇਰੇ ਤੇ ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ ਦਿਓ।
ਗੁਰੂ ਜੀ ਬਹੁਤ ਖੁਸ਼ ਹੋਏ ਤੇ ਫਿਰ ਗੁਰੂ ਜੀ ਕਵੀ ਜੀ ਨੂੰ ਗਲ ਨਾਲ ਲਾਇਆ ਤੇ ਕਹਿੰਦੇ, ਹੰਸ ਰਾਮ ਜੀ, ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਹੋ, ਗੁਰੂ ਨਾਨਕ ਪਾਤਸ਼ਾਹ ਜੀ ਮਿਹਰ ਕਰਨਗੇ, ਤੁਹਾਨੂੰ ਚਰਨਾਂ ਦੇ ਵਿੱਚ ਥਾਂ ਜ਼ਰੂਰ ਮਿਲੇਗੀ। ਗੁਰੂ ਜੀ 52 ਕਵੀਆਂ ਦੇ ਵਿੱਚੋਂ ਇੱਕ ਕਵੀ ਹੰਸ ਰਾਮ ਜੀ ਦਾ ਵੀ ਨਾਮ ਆਉਂਦਾ ਹੈ। ਜਦੋਂ ਕਵੀ ਜੀ ਉੱਥੋਂ ਤੁਰਨ ਲੱਗੇ ਤਾਂ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਸੁਣਿਆ ਸੀ ਆਪ ਜੀ ਨੀਵਿਆਂ ਨੂੰ ਉੱਚਿਆਂ ਕਰ ਦਿੰਦੇ ਹੋ, ਪਰ ਅੱਜ ਅੱਖੀਂ ਦੇਖ ਵੀ ਲਿਆ। ਜਦੋਂ ਹਾਥੀ ਤੇ ਘੋੜਿਆਂ ਸਮੇਤ ਆਪਣੇ ਪਿੰਡ ਦੇ ਵਿੱਚ ਕਵੀ ਜੀ ਵੜਨ ਲੱਗੇ ਤਾਂ ਉੱਥੋਂ ਦਾ ਰਾਜਾ ਸ਼ਿਕਾਰ ਖੇਡ ਰਿਹਾ ਸੀ। ਉਸਨੇ ਦੇਖਿਆ ਕਿ ਹਾਥੀ ਤੇ ਕੋਈ ਬੈਠਾ ਹੈ, ਨਾਲ ਘੋੜਿਆਂ ਤੇ ਖਜ਼ਾਨਾ ਲੱਦਿਆ ਹੋਇਆ ਹੈ, ਕੋਈ ਰਾਜਾ ਲੱਗਦਾ ਹੈ। ਉਹ ਰਾਜਾ ਘੋੜੇ ਤੋਂ ਉਤਰਿਆ ਤੇ ਹੱਥ ਜੋੜ ਕੇ ਅੱਗੇ ਹੋ ਕੇ ਕਹਿੰਦਾ ਕਿ ਕਿਸ ਰਿਆਸਤ ਦੇ ਰਾਜਾ ਹੋ ਤੁਸੀਂ ਕਵੀ ਜੀ? ਕਵੀ ਜੀ ਭੁੱਬਾਂ ਮਾਰ ਕੇ ਰੋਣ ਲੱਗ ਗਏ ਕਿ ਸੋਚਣ ਲੱਗੇ, ਜਿਸ ਰਿਆਸਤ ਦੇ ਵਿੱਚ ਕੋਈ ਮੈਨੂੰ ਪੁੱਛਦਾ ਨਹੀਂ ਸੀ, ਲੋਕ ਹੰਸੂ ਕਹਿੰਦੇ ਸਨ, ਅੱਜ ਗੁਰੂ ਜੀ ਦੀ ਬਖਸ਼ਿਸ਼ ਦਾ ਸਦਕਾ ਉਸ ਰਿਆਸਤ ਦਾ ਰਾਜਾ ਪੁੱਛਦਾ ਹੈ। ਫਿਰ ਉਹ ਕਹਿੰਦਾ ਕਿ ਮੈਂ ਕੋਈ ਰਾਜਾ ਨਹੀਂ ਹਾਂ। ਉਹ ਰਾਜਾ ਕਹਿੰਦਾ, ਫਿਰ ਤੂੰ ਹਾਥੀ ਤੇ ਕਿਉਂ ਬੈਠਾ ਹੈ? ਰਾਜੇ ਲੋਕ ਹਾਥੀਆਂ ਤੇ ਬੈਠਦੇ ਹੁੰਦੇ ਹਨ, ਤੂੰ ਦੱਸ ਕੌਣ ਹੈ? ਕਵੀ ਹੰਸ ਰਾਮ ਜੀ ਕਹਿੰਦੇ ਕਿ ਮੈਂ ਕੋਈ ਰਾਜਾ ਨਹੀਂ, ਮੈਂ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਦਾ ਮੰਗਤਾ ਹਾਂ। ਉਹ ਰਾਜਾ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਜਿਹੜੇ ਦਾਤੇ ਦੇ ਮੰਗਤੇ ਹਾਥੀਆਂ ਤੇ ਘੁੰਮਦੇ ਹਨ, ਉਹ ਦਾਤਾ ਆਪ ਕਿੱਡਾ ਵੱਡਾ ਹੋਵੇਗਾ। ਫਿਰ ਰਾਜਾ ਕਹਿੰਦਾ ਕਿ ਮੈਂ ਵੀ ਸ਼੍ਰੀ ਅਨੰਦਪੁਰ ਸਾਹਿਬ ਦੇਖ ਕੇ ਆਉਣਾ ਹੈ। ਸੋ ਸਾਧ ਸੰਗਤ ਜੀ, ਦੇਖੋ ਕਲਗੀਧਰ ਪਾਤਸ਼ਾਹ ਜੀ ਹਮੇਸ਼ਾ ਉਸ ਵਾਹਿਗੁਰੂ ਜੀ ਦਾ ਓਟ ਆਸਰਾ ਲੈਣਾ ਹੈ। ਜਦੋਂ ਵੀ ਘਰੋਂ ਬਾਹਰ ਨਿਕਲਣਾ ਹੈ, ਸਾਨੂੰ ਹਮੇਸ਼ਾ ਆਪਣੇ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਕੇ ਜਾਣਾ ਚਾਹੀਦਾ ਹੈ। ਤੇ ਜਿਹੜੇ ਸ਼ਬਦ ਦਾ ਜਾਪ ਕਰਨਾ ਹੈ, ਉਹ ਸ਼ਬਦ ਹੈ ਕਿ ਘਰ ਬਾਰ ਤੇਰਾ ਪਰਵਾਸਾ ਪੂਜਨ ਕੇ ਹੈ ਸੰਗ। ਜੇ ਇਸ ਸ਼ਬਦ ਦਾ ਜਾਪ ਦਿਨ ਵੇਲੇ ਵੀ ਕਰ ਲਓ ਜਾਂ ਇਹਨਾਂ ਪੰਕਤੀਆਂ ਦਾ ਜਾਪ ਜਾਂ ਫਿਰ ਮੂਲ ਮੰਤਰ ਦਾ ਜਾਪ ਕਰ ਲੈਣਾ ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਜਾਂ ਕਿਸੇ ਹੋਰ ਵੀ ਬਾਣੀ ਦਾ ਪਾਠ ਕਰਕੇ ਤੁਸੀਂ ਇਹ ਅਰਦਾਸ ਕਰ ਸਕਦੇ ਹੋ ਕਿ ਪਾਤਸ਼ਾਹ ਜੋ ਤੁਹਾਨੂੰ ਚੰਗਾ ਲੱਗੇ ਉਹੀ ਕੰਮ ਮੇਰੇ ਤੋਂ ਕਰਵਾਉਣਾ। ਤਾਂ ਦੇਖਣਾ ਜਦੋਂ ਇੰਜ ਅਰਦਾਸ ਕਰਾਂਗੇ ਤਾਂ ਫਿਰ ਸਾਡਾ ਮਨ ਕਦੇ ਵੀ ਡੋਲੇਗਾ ਨਹੀਂ, ਕਦੇ ਵੀ ਦੁਖੀ ਨਹੀਂ ਹੋਵਾਂਗੇ। ਅੱਗੋਂ ਫੈਸਲਾ ਚਾਹੇ ਜੋ ਮਰਜ਼ੀ ਹੋਵੇ, ਫਿਰ ਸਾਨੂੰ ਸਬਰ ਤੇ ਸੰਤੋਖ ਹੋਵੇਗਾ ਕਿ ਇਹ ਫੈਸਲਾ ਮੇਰੇ ਮਾਲਕ ਦਾ ਹੈ, ਮਾਲਕ ਮੇਰੇ ਅੰਗ ਸੰਗ ਨੇ, ਸਾਰੇ ਕੰਮਾਂ ਦੇ ਵਿੱਚ ਵਾਹਿਗੁਰੂ ਅਕਾਲ ਪੁਰਖ ਜੀ ਆਪ ਵਰਤਣਗੇ। ਤਾਂ ਹਮੇਸ਼ਾ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਘਰੋਂ ਨਿਕਲਣਾ ਹੈ, ਫਿਰ ਹੀ ਕੋਈ ਕੰਮ ਕਾਰ ਸ਼ੁਰੂ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।